ਹਟਦਾ ਹੀ ਨਹੀਂ।
ਗਾਲਾਂ ਕਿਵੇਂ ਕੱਢਦਾ ਤੂੰ
ਤੈਨੂੰ ਵੀਡੀਓ ਸ਼ੇਅਰ ਕੀਤੀ ਆ ਤੈਨੂੰ
ਆ ਜਾ ਆ ਜਾ
ਕਰਦੇ ਆ ਲੈ
ਵੀਡੀਓ ਸ਼ੇਅਰ ਕੀਤੀ ਆ ਕਿਸੇ ਨੇ?
ਆ ਜਾ ਕੁੱਟ ਕੁੱਟ ਆ ਜਾ
ਵੀਡੀਓ ਸ਼ੇਅਰ ਕੀਤੀ ਆ ਦੱਸ, ਵੀਡੀਓ ਸ਼ੇਅਰ ਕੀਤੀ ਆ?
ਤੈਨੂੰ
ਉਹ ਚੱਲ ਤੋ
ਓਏ ਹਾਂ ਤੂੰ ਗਾਲਾਂ ਕਿਵੇਂ ਕੱਢਦਾ ਤੂੰ ਗਾਲ ਕਿਹਨੂੰ ਕੱਢੀ ਆ?
ਗਾਲਾਂ ਕਿਵੇਂ ਕੱਢ ਗਾਲ ਕਿਹਨੂੰ ਕੱਢੀ
ਤੂੰ ਤਮੀਜ਼ ਨਾਲ
ਤੂੰ ਗਾਲ ਕਿਹਨੂੰ ਕੱਢੀ ਆ?
ਤੂੰ ਨਹੀਂ ਕੱਢਦਾ ਨਾ ਤੂੰ
ਤੂੰ ਥੱਲੇ ਰੱਖ
ਤੈਨੂੰ ਹੁਣ ਤੱਕ ਕਿਹਨੂੰ
ਅ, ਕੋਈ
ਥੱਲੇ ਰੱਖ
ਨਹੀਂ
ਕੱਢੀ ਆ
ਗੱਲ ਹੈ
ਉਧਰ ਤੂੰ ਗਾਲ ਕੱਢ ਕੇ ਨਹੀਂ ਗਿਆ ਉਦੋਂ ਗਾਲ ਕੱਢ ਕੇ ਨਹੀਂ ਗਿਆ।
ਗਾਲ ਕਿਹਨੂੰ ਕੱਢੀ ਆ ਕਿਹਨੂੰ ਕੱਢੀ ਆ ਦੱਸ ਦੇ
ਤੁਸੀਂ
ਉਦੋਂ ਉੱਥੇ ਖੜ ਕੇ।
ਲੈ ਲੈ ਤੂੰ ਇੱਥੇ
ਕਿਹਨੂੰ ਗਾਲ ਕੱਢਿਆ?
ਅਹ ਕੱਢ ਕੇ ਨਹੀਂ
ਹੋ ਕੇ
ਕਰ
ਗਿਆ ਇਹ
ਮੂਤਦਾ ਜਦੋਂ ਉਧਰ ਨੂੰ ਕਰ
ਜਾ ਪਰ
ਮੂਤਦਾ ਮੂਤਦਾ
ਕਰਕੇ ਅਸੀਂ ਕੱਢਦਾ
ਤੇਰੇ ਸਾ-
ਕਿਉਂ
ਨਾ ਦੇਖ ਕਿੱਥੇ ਖੜ ਕੇ
ਤੇਰੇ ਸਾਹਮਣੇ ਇੱਥੇ ਬਨਿਆਰ ਮੂੰਹ ਤੇ
ਹਾਂ ਮੈਂ ਮੂਤੂ
ਲੈ
ਬੋਲਦੇ ਆ ਤੁਸੀਂ
ਮੋਤੀ ਜਾ ਮੋਤੀ ਜਾ ਉਹ ਚੱਲ ਬਸ ਕਰ
ਇੱਥੇ ਜੇ ਤੂੰ ਕਹਿਨੀ ਆ ਤੂੰ ਕਹਿਨੀ ਆ ਰਾਹ, ਫਿਰ ਆ ਵੀ ਰਾਹ ਵਾ ਮੈਂ ਵੀ ਮੂਤੂ ਆ ਉਈ
ਉਹ ਰਾਹ ਨਹੀਂ ਹੈਗਾ
ਉਈ ਅੱਗ ਲੱਗਦੀ ਆ
ਹਟਦਾ ਹੀ ਨਹੀਂ ਨਹੀਂ ਇਹ ਹਟਦੀ ਇਹ ਹਟਦੀ
ਉਹ ਰਾਹ ਨਹੀਂ ਹੈਗਾ
ਉਹ ਤੁਹਾਡਾ ਨਾਮ ਲੈ ਕੇ
ਕਿਉਂ ਨਹੀਂ ਇਹ ਵੀਡੀਓ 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 ਇਹਦੇ ਕੀ ਅੱਗ ਲੱਗਦੀ ਆ?
ਉਹਨੇ ਨਹੀਂ ਹਟਣਾ ਉਹਨੇ ਨਹੀਂ ਹਟਣਾ ਇਹਨੇ ਨਹੀਂ ਹਟਣਾ ਇਹਨੇ ਨਹੀਂ ਹਟਣਾ ਇਹਨੇ ਹਟਣਾ ਹੀ ਨਹੀਂ ਇਹਨੇ ਹਟਣਾ ਹੀ ਨਹੀਂ
ਵੀਡੀਓ ਤੈਨੂੰ ਸ਼ੇਅਰ ਕੀਤੀ ਆ ਹਟਦਾ ਕਿਉਂ ਤੁਹਾਨੂੰ ਵੀਡੀਓ ਸ਼ੇਅਰ ਕੀਤੀ ਆ ਕਿਸੇ ਨੇ? ਨਹੀਂ ਤੁਹਾਨੂੰ ਵੀਡੀਓ ਸ਼ੇਅਰ ਕੀਤੀ ਆ?
ਗਾਲਾਂ ਕਿਵੇਂ ਕੱਢਦਾ ਤੂੰ ਗਾਲਾਂ ਕਿਵੇਂ ਕੱਢਦਾ?
ਤੁਹਾਨੂੰ ਵੀਡੀਓ ਸ਼ੇਅਰ ਕੀਤੀ ਆ?
ਤੂੰ ਗਾਲ
ਤੈਨੂੰ ਸ਼ੇਰ ਕਰਨ ਦੀ ਲੋੜ
ਤੈਨੂੰ
ਕਿਵੇਂ ਕੱਢੀ ਆ
ਤੇਰੇ ਨਾਲ ਗੱਲ ਕੀਤੀ ਆ
ਵੀਡੀਓ ਸ਼ੇਅਰ ਕੀਤੀ ਆ ਕਿਸੇ ਨੇ?
ਕਿਹਾ ਸਾਡਾ ਬੰਦਾ ਹੋ ਅਸੀਂ ਤੁਸੀਂ ਤਿੰਨ ਹੋ ਅਸੀਂ
ਤੂੰ ਗਾਲ ਕਿਵੇਂ ਕੱਢੀ ਆ
ਤੈਨੂੰ ਵੀਡੀਓ ਸ਼ੇਅਰ ਕੀਤੀ ਆ ਕਿਸੇ ਨੇ
ਤਿੰਨ ਆ।
ਤੈਂ ਵੀਡੀਓ ਇਹ ਆ ਗਈ
ਸਾਲਿਆ ਉਹੀ
ਇੱਕ
ਤੂੰ ਨਾ ਮੈਂ
ਲੱਗ
ਨੇ ਆਊ
ਉਧਰ ਮੇਰੇ
ਜੂ ਬਿੰਦਕ ਮਗਰੋਂ
ਇੱਕ ਨੇ ਆਊ
ਪੁੱਤ ਨੇ ਦੇ ਵੀਡੀਓ ਕਰਤੀ
ਬਿੰਦਕ ਮਗਰੋਂ ਬਿੰਦਕ ਮਗਰੋਂ
ਇੱਕ ਨੇ ਆਊ
ਆ
ਬਿੰਦਕ ਮਗਰੋਂ
ਤੋ ਜਿੱਥੇ ਮਰਜੀ ਜਾ ਮੈਂ ਕਹਾਂ
ਜੇ ਮੇਰੇ ਪੁੱਤ ਨੇ ਇੱਕ ਵਾਰੀ ਰਿਪੋਰਟ
ਅਸੀਂ ਫੱਦੂ ਆ
ਗਾਲਾਂ ਕਿਵੇਂ ਕੱਢਦਾ ਤੂੰ
ਕਰਤੀ ਆ
ਤੂੰ ਮੇਰੇ ਵੀਡੀਓ ਸ਼ੇਅਰ ਕਿਵੇਂ ਕੀਤੀ ਆ ਤੈਨੂੰ
ਜਾ ਕਰ ਲੈ ਜਾ ਕਰ ਲੈ ਤੂੰ ਕਰ
ਤੂੰ ਗਾਲ ਕੱਢ ਕੇ ਦਿਖਾ ਤੇ
ਗਾਲ ਕੱਢ ਕੇ ਦਿਖਾ
ਲੈ
ਗਾਲਾਂ ਨਾ
ਆਜੀ ਫਿਰ
ਤੂੰ ਕਰ ਲੈ
ਤੂੰ ਗਾਲ ਕੱਢ ਕੇ ਦਿਖਾ ਰਿਹਾ
ਬਾਹਲਾ ਬਣਦੇ ਹੋ ਤੁਸੀਂ ਗਾਲ ਕੱਢ ਕੇ
ਤੂੰ ਕਰ ਲੈ
ਗੱਲਾਂ ਕਰੀ ਜਾਂਦਾ ਮੈਂ
ਦਿਖਾ
ਜਾ ਤੂੰ ਸ਼- ਨਾ ਬੋਲਣ ਤੋਂ ਪਹਿਲਾਂ ਤੂੰ ਰਿਪੋਰਟ ਕਰਦੀ।
ਕਿਹਾ ਬਾਤ ਆਈ ਗੋਗਾ
24 ਘੰਟੇ ਉੱਤੇ ਚੜ ਕੇ ਆ ਜਾਣਗੇ, ਉੱਤੇ ਚੜ ਕੇ ਆ
ਲੈ ਚੜਦਾ ਤੂੰ ਆ
ਤੂੰ ਬੋਲਣ ਤੋਂ
ਜਾਣਗੇ
ਗਾਲਾਂ ਤਾਂ ਤੂੰ ਕੱਢਦਾ
ਪਹਿਲਾਂ
ਉਦੋਂ ਵੀ ਉਦੋਂ ਤੁਸੀਂ ਜ਼ੁਬਾਨ ਤੇ ਖੜੇ ਸੀ। ਤੂੰ ਦੱਸ ਤੈਨੂੰ ਵੀਡੀਓ ਸ਼ੇਅਰ ਕੀਤੀ ਆ ਕਿਸੇ ਨੇ
ਓ ਓ ਕੌਣ ਗਿਆ ਕਿ ਜ਼ਬਾਨ ਤੇਰਾ ਤੁਸੀਂ ਨਹੀਂ ਖੜਦੇ
ਅਸੀਂ ਜ਼ਬਾਨ ਤੇ
ਤੈਨੂੰ ਵੀਡੀਓ ਸ਼ੇਅਰ ਕੀਤੀ ਆ ਕਿਸੇ ਨੇ?
ਫਿਰ ਕੀ ਆ ਉਹੀ ਹੱਥ ਉਹੀ ਲੈ ਲੈ
ਨਾਲੇ ਲੈ ਕੇ ਆਉਂਦੀ ਆ ਚੜਾ ਕੇ।
ਤੂੰ ਆਪਦੇ ਟੱਬਰ ਨੂੰ ਸਮਝਾ ਲਾ ਤੂੰ
ਤੂੰ ਲੈ ਕੇ ਆਉਂਦੀ ਆ ਗਾਲਾਂ ਤੇਰਾ ਕੱਢਦਾ, ਅਸੀਂ ਨਹੀਂ ਕੱਢੀ।
ਅੱਛਾ
ਗੱਲਾਂ ਮਾਰੀ
ਤੂੰ ਗੁੰਡਾ
ਕਰਦਾ ਦੇ ਕੀ ਆ
ਜਾਂਦਾ
ਕੀ ਸਮਝਾ ਲਾ?
ਇਹ
ਚੱਲ ਚੁੱਪ ਕਰ ਜਾ, ਤੂੰ ਚੁੱਪ ਕਰ ਜਾ ਕੀ ਸਮਝਾ ਲਾ?
ਨਹੀਂ ਕਰਦਾ ਚੁੱਪ ਚੁੱਪ
ਨਾ
ਤੇਰਾ ਤੇਰਾ ਨਾਂ ਲਿੱਤਾ
ਕਰਦਾ ਯਾਰ ਗ- ਗਾਲ ਕੱਢੀ ਆ
ਹਾਂ
ਤੇਰਾ ਕੀ ਨਾਂ ਲਿੱਤਾ?
ਗਾਲ ਕੱਢੀ ਆ
ਚੱਲ ਵੀਡੀਓ ਦਿਖਾ।
ਚੱਲ ਤੂੰ ਵੀਡੀਓ ਲੈ ਕੇ ਆ
ਵੀਡੀਓ ਦਿਖਾ ਚੱਲ।
ਨਹੀਂ ਉਹੀ ਧਮਕੀ ਦੇਈ ਜਾਏ ਥਾਣੇ ਜਾਣਾ
ਕੀ ਨਾਂ ਲਿੱਤਾ?
ਤੂੰ ਗਾਲਾਂ ਕਿਵੇਂ ਕੱਢਦਾ
ਤੂੰ ਵੀਡੀਓ ਕੱਢ
ਚੱਲ ਥਾਣੇ ਮੈਂ
ਵੱਡਾ ਆ
ਨਾ
ਲਾਉਣਾ ਫੋਨ
ਐ ਕਿਵੇਂ ਛੱਡ
ਇੱਕ ਮਿੰਟ ਪਰਮ ਇੱਕ ਮਿੰਟ ਚੁੱਪ
ਮੈਂ ਫੋਨ ਲਾਉਣਾ
ਕਰੋੜਾਂ ਲੋਕ ਕਰਦੇ ਨੇ
ਤੂੰ ਇੱਕ ਮਿੰਟ ਚੁੱਪ
ਓਏ
ਚੱਲ ਲਾ
ਇੱਕ ਮਿੰਟ
ਜਾਦੇ
ਇਹੀ ਕੋ ਤਾਂ
ਜਾਂ ਜਿਹਨੂੰ
ਉਹ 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 ਆਪਦੇ
ਤੇਰਾ ਨਾਂ ਨਹੀਂ ਲਿੱਤਾ
ਰਣਜੀਤ
ਟੱਬਰਾਂ ਦਾ ਨਾਂ ਲੈ ਉਹ ਉਹ ਕਹਿੰਦੇ ਨੇ ਨਾ
ਤੇਰਾ ਕੁਛ ਨਹੀਂ ਲਿੱਤਾ। ਜਿਹੜਾ ਕੰਮ ਕਰਦਾ ਹੁੰਦਾ
ਇਹ ਤੂੰ ਫੋਨ ਛੱਡ ਦੇ, ਵੀਡੀਓ ਬਣਾ।
ਕੀ ਗੱਲਾਂ ਕਰ
ਓਏ ਹਟ ਜਾ ਓਏ ਓਏ ਬੰਦੇ ਬਣ ਜਾ ਓਏ ਬੰਦੇ। ਓਏ ਓਏ ਹਟ ਜਾ ਓਏ ਹਟ ਜਾ, ਤੁਹਾਨੂੰ ਅਕਲ ਨਹੀਂ, ਤੇਰਾ ਮੁੰਡਾ ਹੱਥ ਚੱਕੀ ਜਾਂਦਾ।
ਜਾ ਕਿਵੇਂ ਜਲੂਸ ਕੱਢ
ਤੂੰ ਘੱਟ ਕਰਦਾ।
ਤੂੰ ਘੱਟ ਕਰਦੀ ਆ ਤੂੰ ਫਿਰ ਤੈਨੂੰ ਵੀਡੀਓ ਸ਼ੇਅਰ ਕੀਤੀ ਖੜ ਜਾ ਪੁੱਤ, ਤੁਹਾਨੂੰ ਮੈਂ ਬੰਦੇ ਬਣਾਉਣਾ ਸਾਲਿਓ
ਅੱਜ ਤੋਂ ਬਾਅਦ ਹਟਾ ਲੈ ਮੈਂ ਤੂੰ ਬੋਲੀ ਨਾ ਤੂੰ ਤੂੰ ਬੋਲੀ ਨਾ।
ਲੈ ਕੇ ਤੂੰ ਵੀ ਨਹੀਂ ਕਰਦੇ ਲੈ
ਅਸੀਂ ਆਏ
ਹੈਲੋ, ਹਾਂਜੀ ਜੀ, ਕੱਦੋਂ ਪਿੰਡ ਤੋਂ ਬੋਲਦੇ ਆ। ਕੱਦੋਂ ਪਿੰਡ ਆ ਜਾਓ, ਇੱਥੇ ਹੱਥੋਂ ਹੱਥੀ ਪਾਈ ਹੋ ਗਏ, ਨਾਲੇ ਗਾਲਾਂ ਕੱਢਦੇ ਆ। ਅਸੀਂ ਸੋਸ਼ਲ ਮੀਡੀਆ ਤੇ ਵੀਡੀਓ ਪਾਉਣੇ ਆ, ਇਹ ਸਾਨੂੰ ਧਮਕੀ ਦਿੰਦੇ ਨੇ। ਜਲਦੀ ਤੋਂ ਜਲਦੀ ਆ ਜਾਓ ਕੱਦੋਂ ਜੀ ਪਰਮਵੀਰ ਹੈ ਜੀ ਮੇਰਾ ਨਾਮ, ਸਾਨੂੰ ਰਣਜੀਤ ਸਿੰਘ। ਤੁਸੀਂ ਦੱਸੋ ਸਰ, ਅਸੀਂ ਸੋਸ਼ਲ ਮੀਡੀਆ ਤੇ ਵੀਡੀਓ ਪਾਉਣੇ ਆ, ਕਿਸੇ ਨੂੰ ਸ਼ੇਅਰ ਕਰਕੇ ਦੱਸਦੇ ਆ?
ਹਾਂਜੀ ਹਾਂਜੀ ਜਲਦੀ ਜਲਦੀ ਕੰਪਲੇਂਟ ਲਿਖੋ ਤੁਸੀਂ ਕੰਪਲੇਂਟ ਲਿਖੋ। ਕੱਦੋਂ ਪਿੰਡ ਆ ਜੀ। ਥਾਣਾ ਦੋਰਾਹਾ। ਜ਼ਿਲ੍ਹਾ ਪੈਲ। ਅ, ਲੁਧਿਆਣਾ ਜੀ ਲੁਧਿਆਣਾ। ਅ, ਬਾਬਾ ਸਿੱਧਾ ਜੀ ਗੁਰਦੁਆਰਾ ਕੱਚੇ ਪਾਹੇ ਤੇ ਪਿੰਡ ਆ ਜੀ। ਕੱਚੇ ਪਾਹੇ ਤੇ ਘਰ ਆ ਜੀ ਬਾਬੇ ਬਚਨ ਦਾ ਨਾਂ ਲੈ ਕੇ ਆ ਜਾਣ। ਨਹੀਂ ਪਰਮਵੀਰ ਆ ਜੀ ਮੇਰਾ ਨਾਮ ਸਨ of Ranjit Singh. ਹਾਂਜੀ ਹਾਂਜੀ ਵੀਰੇ ਕਰੋ ਕਰੋ ਮੇਰੇ ਵੱਲੋਂ ਕੋਈ ਇਸ਼ੂ ਨਹੀਂ ਹੈ ਹੱਥੋਂ ਹੱਥੀ ਪਾਈ ਹੋ ਰਹੇ ਨੇ। ਹੈਲੋ। ਨਾ ਪੁੱਤ ਜਿਆਦੇ ਚੌੜਗਿਰੀ ਆਉਂਦੀ ਆ ਨਾ ਅੱਜ ਪਤਾ ਲੱਗ ਜੂ ਤੁਹਾਨੂੰ ਵੀਡੀਓ ਸ਼ੇਅਰ ਕੀਤੀ ਆ ਜਾਂ ਨਹੀਂ। ਪੁੱਤ ਚਿੱਤੜਾਂ ਤੇ ਪਟੇ ਬਹੁਤ ਚੰਗੇ ਪੈਂਦੇ ਆ ਤੁਹਾਡੇ।
ਤੇਰੇ ਦੇਖ ਲਈ ਓਏ
ਹਾਂ
ਤੇਰੇ ਵੀ ਸਾਹਮਣੇ ਚੱਤੜ ਸਾਰਾ ਕੁਝ
ਤੇਰੇ ਦੇਖ ਲਈ ਤੈਨੂੰ ਸਾਹ ਵੀ ਨਹੀਂ ਜਾਣੇ ਗੱਲਾਂ ਕਰਦਾ ਓਏ ਅਸੀਂ ਨਹੀਂ ਕਹਿੰਦੇ ਤੁਹਾਡੇ ਵਾ ਉਹ- ਉਹ
ਗੱਲਾਂ ਕਰਦੇ ਹੋ।
ਤੂੰ ਚੱਲ ਠੀਕ ਹੈ
ਕਰਦਾ ਲੈ ਬੜੇ
ਬਦਮਾਸ਼ੀ ਬਦਮਾਸ਼ੀ ਨਾ ਪੁੱਤ ਛੱਡ ਦੋ।
ਚੱਲ ਚੁੱਪ ਕਰ
ਲੈ ਆ ਗਈ
ਉਹ ਤੂੰ ਬਦਮਾਸ਼ੀ ਆ, ਤੂੰ ਛੱਡ ਦੇ।
ਤੈਨੂੰ ਵੀਡੀਓ ਕਿਹਨੇ ਸ਼ੇਅਰ ਕਰੀ ਆ ਬੰਦੇ ਨੂੰ ਲੈ ਕੇ ਆ।
ਲੈ।
ਉਹ ਮੈਂ ਹੀ ਦਿਖਾ ਦਿੰਨੀ ਆ ਤੂੰ ਤਾਂ ਕਹਿੰਦੀ ਦੇਖਦੀ ਨੀ।
ਚੱਲ ਦਿਖਾ ਫੇ ਤੂੰ ਤਾਂ ਕਹਿੰਦੀ ਦੇਖਦੀ ਨਹੀਂ
ਅਸੀਂ ਤਾਂ ਦੇਖਦੇ ਹੀ ਨਹੀਂ
ਓਏ ਫਿਰ ਤੂੰ ਦੇਖਦੀ ਨਹੀਂ ਕੀ ਨਾ ਬੰਦੇ
ਵੀਡੀਓ ਕਿਹਨੇ ਸ਼ੇਅਰ ਕਰੀ ਆ ਤੂੰ
ਨਹੀਂ
ਖਲ ਤੁਸੀਂ ਤਿੰਨ ਜਾਣੇ ਹੋ ਨਾ।
ਕਿਹੜਾ ਬੰਦੇ ਨੇ ਕਿਹਾ ਤੈਨੂੰ ਹੈ
ਸਟੈਂਡ ਰੱਖੋ।
ਚੁੱਪ ਕਰ ਚੁੱਪ ਕਰ ਚੁੱਪ ਕਰ ਚੁੱਪ ਕਰ।
ਤੂੰ ਰੱਖਦੀ ਆ ਹਾਂ ਹਾਂ ਤੂੰ ਉਦਣ ਕਿਹਾ ਸੀ ਕੈਮਰੇ ਲੱਗੇ ਹੋਏ ਫੋਨ ਦੇ ਫੋਨ ਦੇ
ਤੂੰ ਚੁੱਪ ਕਰ। ਚੁੱਪ ਕਰ ਚੁੱਪ ਕਰ ਮੈਂ ਫੋਨ ਕਰਤਾ ਨਾ ਤੁਸੀਂ ਦੱਸੋ ਤੁਹਾਨੂੰ ਕਿਸੇ ਨੇ ਵੀਡੀਓ ਸ਼ੇਅਰ ਕੀਤੀ ਆ ਕਿਹਨੇ ਕੀਤੀ ਆ ਅਸੀਂ
ਫੋਨ ਭੰਨਦੀ ਆ ਮੇਰਾ।
ਜੇ
ਕਿਸੇ ਨੇ ਕੀਤੀ ਹੋਵੇ
ਕੀਤੀ ਆ ਨਹੀਂ 790 ਨੰਬਰ ਤੋਂ ਆਈ ਹੈ
ਮਰਜ਼ੀ ਕੀਤੀ ਹੋਵੇ
ਹਾਂ ਹਾਂ ਹਾਂ
84270 ਤੋਂ ਆਈ ਆ ਅਸੀਂ ਕੀਤੀ ਆ ਤੁਸੀਂ ਤਾਂ ਨੰਬਰ ਸਾਡੇ ਬਲੌਗ 'ਚ ਪਾਏ ਹੋਏ ਨੇ
ਅਸੀਂ
ਲੈ
ਨਾ ਆ ਤੁਹਾਡਾ ਮੁੰਡਾ ਸਟੋਰੀਆਂ ਦੇਖਦਾ
ਤੇ ਤੈਨੂੰ ਕੀ ਪਤਾ ਵੀ ਬਲੌਗ ਚ ਪਾਏ ਨੇ
ਉਹ ਕਿ ਕਿਹੜੀ ਤੇਰੀ
ਨਾ ਇੱਥੇ ਤੁਹਾਡਾ ਮੁੰਡਾ
ਫੇਰ
ਉਹ ਕਿਹੜੀ ਤੇਰੀ ਸਟੋਰੀ ਦੇਖ ਲਈ
ਪਰਮ
ਨਾ ਚੱਲ ਹੋ ਤਾਂ
ਲੈ
ਤੂੰ ਚੁੱਪ ਕਰ ਜਾ ਰੀਲਾ
ਓਏ ਸਕਰੀਨਸ਼ਾਟ ਪਏ ਹਾਰ ਸਾਰੇ
ਉਦਣ ਮੁੰਡੇ ਦਾ ਸਾਡੇ ਦਾ ਪਿੱਛਾ
ਰੀਲਾ ਤੁਸੀਂ ਲੈ ਕਰਦੇ ਹੋ
ਸਾਰੇ ਪਏ ਨੇ ਸਾਰੇ
ਕਾਹਤੇ ਕਰਿਆ ਇਹਨੇ
ਉਹ ਬੱਸ ਕਰ
ਪਏ ਨੇ
ਰੋਡੇ
ਉਦਣ ਉੱਥੇ ਪਿੱਛਾ ਕਾਹਤੇ ਕਰਦਾ ਤੀ ਇਹ ਸਾਡੇ ਮੁੰਡੇ ਦਾ
ਓਏ ਇਹ ਇਹ ਪਿੱਛਾ ਕਰਨ
ਰਣਜੀਤ
ਉਹ ਕਿਹੜੇ ਦਾ ਪ- ਪਿੱਛਾ ਕੀਤਾ?
ਕੀ ਆਇਆ
ਕਿੱਥੇ
ਪਿੱਛਾ ਕਰਦਾ ਤੀ ਇਹ
ਉਹ ਕਿਹੜੇ ਦਾ ਪਿੱਛਾ ਕੀਤਾ ਲੈ ਹੋਰ ਨਾ ਕੁਛ
ਓ ਚੁੱਪ ਕਰ ਜਾ ਇਹਨਾਂ ਨੂੰ
ਓਏ ਪੁੱਤ ਸਕਰੀਨਸ਼ਾਟ ਹੁਣੇ ਫੋਨ ਲੈ ਕੇ ਆਇਆ
ਨਹੀਂ ਕਿ ਕਿਹੜੇ ਦਾ
ਕੋਈ ਰੋਕ
ਓਏ ਹੁਣੇ ਲੈ ਕੇ ਆਇਆ
ਪਿੱਛਾ ਕੀਤਾ ਗੱਲਾਂ ਮਾਰੀਆਂ ਲੈ।
ਲਿਆ।
ਫੇਰ
ਉਹ ਰੱਖ ਦੇ ਮੈਂ ਵੱਧ ਘੱਟ ਨਹੀਂ ਬੋਲਦੀ
ਉਹ ਵੀ
ਆ
ਮੈਂ ਸਮਾਜ
ਚੱਲਦਾ।
ਆਪਾਂ ਨੂੰ ਕੀ ਲੋੜ ਆ?
ਉਹ ਤੈਨੂੰ ਨਹੀਂ ਚੱਲਦਾ।
ਇਹ ਚੱਲਦਾ।
ਜਾਂ ਤੁਸੀਂ ਦਿਖਾਓ ਵੀਡੀਓ ਕਿਹਨੇ ਸ਼ੇਅਰ ਕਰੀਏ ਦਿਖਾਓ।
ਬੰਦ ਆ ਸਾਰੇ ਕੁਛ।
ਅਸੀਂ ਕੀ ਕਰਦੇ ਚੱਲਦਾ ਦੇ ਚੱਲਦਾ
ਫੇਰ ਹਾਂ ਚੱਲਦਾ ਤਾਂ ਹੈਗਾ
ਬੰਦ ਆ ਸਾਰਾ ਕੁਛ
ਆਦੇ ਚੱਲਦਾ ਚੱਲੇ ਨਾ ਚੱਲੇ ਮੈਨੂੰ ਕੋਈ ਪ੍ਰੋਬਲਮ ਨਹੀਂ।
ਫੇਰ ਜਿਹੜਾ ਹੁਣ ਸਿੱਧੂ ਆ ਸਿੱਧੂ ਨੇ ਕਿੰਨਾ ਕੰਮ ਕੀਤਾ ਲੋਕ ਹੁਣ ਵੀ ਕਹਿੰਦੇ ਨੇ।
ਤੁਸੀਂ ਵੀਡੀਓ
ਲੋਕ ਅੱਡ ਹੁੰਦੇ ਨੇ ਸਭ ਦੱਸਦੇ ਨੇ।
ਨਹੀਂ ਰੋਡੇ।
ਨਹੀਂ ਤੇਰੀ ਲਾਈਫ ਤੇਰੀ ਸਾਡੀ ਲਾਈਫ ਸਾਡੀ।
ਤੇਰਾ ਨਾਂ ਨਹੀਂ ਲਿੱਤਾ ਤੇਰਾ ਕੁਛ ਨਹੀਂ ਕੀਤਾ। ਕੰਮ ਬਾਰੇ ਦੱਸਿਆ ਆਪਦੇ ਵੀ ਭਾਈ ਅਸੀਂ ਇੰਨਾ ਕੰਮ ਕੀਤਾ ਇੰਨਾ ਸਭ ਕੁਛ ਕੀਤਾ ਫੇਰ?
ਨਾ। ਫਿਰ ਤੂੰ ਕਹਿਣਾ ਇਹ ਕਹਿੰਦੀ ਆ ਵੀ ਸਾਰੇ ਟੱਬਰ ਚੋਂ ਕਹਿੰਦੀ ਮੈਂ ਹੀ ਇੱਕ ਅਣਖੀ ਵਾਲੀ ਆ ਸਭ ਦੇ ਚਮਚੇ ਨੇ ਕੌਲੀਆਂ ਨੇ। ਕੀ ਗੱਲ
ਉਹ ਤੇਰੇ ਬਾਰੇ ਨਹੀਂ ਕਿਹਾ ਸਾਡੇ ਨਾਲ ਹਜ਼ਾਰ ਦੁਨੀਆ ਲੱਗਦੀ ਆ।
ਓਹੋ।
ਹੈ?
ਪਰਮ ਪਾਣੀ ਲਿਆ ਕੇ ਦੇ ਇਹ ਤਾਂ ਬੇਰੋਗਣ ਹੈ, ਮੈਂ ਤਾਂ ਰੋਗਣ ਆ।
ਸਾਡੇ ਨਾਲ ਤਾਂ ਕਰੋੜਾਂ ਦੁਨੀਆ ਲੱਗਦੀ ਆ
ਇਹ ਤਾਂ ਖਾ ਗਈ ਸਭ ਨੂੰ ਇਹਨੇ ਮੈਨੂੰ ਵੀ ਖਾ ਜਾਣਾ।
ਹੋ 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 ਹੋ।
ਤੈਂ ਖਾ ਜਾਣਾ।
ਚੱਲ ਵੀਡੀਓ ਜਿਹਨੇ ਬੰਦੇ ਨੇ ਸਾਨੂੰ ਸ਼ੇਅਰ ਕਰਿਆ ਬੰਦਾ ਲੈ ਕੇ ਆਓ
ਹੋ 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 ਜਿੱਦਣ ਦੀ ਤੂੰ ਆਈ ਆ ਤੂੰ ਖਾ ਗਈ।
ਤੂੰ ਬੰਦੇ ਹੀ ਲੈ
ਉਹ ਖਾ ਗਏ ਖਾ ਗਏ ਓਏ
ਅੱਛਾ
ਬੰਦਾ ਲੈ ਕੇ ਆਓ
ਅਸੀਂ ਆਪਦਾ ਖਾਦਾ ਤੁਹਾਡਾ ਨਹੀਂ ਖਾਦਾ ਆਪਦਾ ਖਾਦਾ
ਲੈ ਉਹ ਤੂੰ
ਤੇਰਾ ਤਾਂ ਅਸੀਂ ਵੀ ਨਹੀਂ ਖਾਦਾ
ਹਾਂ ਓਏ ਤੁਸੀਂ
ਚੁੱਪ ਕਰ ਤੈਨੂੰ ਕੌਣ ਕਹਿੰਦਾ
ਬਥੇਰਾ ਖਾ
ਓਏ
ਤੂੰ ਕੈਮਰਾ ਰੱਖ
ਗਈ
ਮੈਂ ਆਪਦੇ ਦਾਦੇ ਦਾ ਖਾਦਾ ਤੇਰੇ ਬੁੜੇ
ਕੇ ਖੜਾ
ਤੇਰਾ ਕਿੱਦਣ ਖਾ ਲਿਆ
ਦਾ ਨਹੀਂ ਖਾਦਾ
ਉਹ ਹਾਂ
ਬਥੇਰਾ ਖਾ ਗਈ
ਉਹ ਜਿੱਦਣ
ਤੂੰ ਬੋਲਦਾ ਕਿਵੇਂ ਹੁਣ ਇਹਨੂੰ ਚੁੱਪ ਕਰਾ ਲੈ
ਬਥੇਰਾ ਖਾ ਗਈ
ਜਿੱਦਣ
ਉਹ ਚੁੱਪ ਕਰ ਜਾ ਚੁੱਪ ਕਰ।
ਗੱਲਾਂ ਕਰਦਾ। ਤੂੰ ਹੁਣ ਦੇਖੀ ਆਇਆ ਤੂੰ ਬੁੜੇ ਬਾਰੇ ਬੋਲਦਾ ਤੂੰ ਆ ਜਾ
ਜਿੱਦਣ ਤੈਂ
ਚਲੋ
ਤੂੰ। ਤੈਨੂੰ ਕਰ ਕਰਦਾ ਪਤਾ ਲੈ।
ਕੱਲ ਕੀ ਕਰਦਾ ਤੂੰ
ਲੈ
ਚੱਲ ਕਰ ਦੋ
ਤੂੰ ਇਹਦਾ ਬੁੜਾ ਹੀ ਨਹੀਂ।
ਆ ਉਹ ਨਹੀਂ ਬੋਲਦਾ।
ਇਹਦਾ ਬੁੜਾ ਨਹੀਂ।
ਆਪਦੇ ਬਾਰੇ ਹੀ ਪਤਾ। ਉਹਨੂੰ ਅਕਲ ਦੇ ਲੈ ਪਾਗਲ ਬੋਲਣ ਦੀ ਵੀ ਅਕਲ ਨਹੀਂ ਹੈਗੀ ਗੱਲਾਂ ਲੈ
ਆਪਣੇ ਨਹੀਂ ਇਹਦਾ ਬਾਪ ਨਹੀਂ। ਹੈ? ਤੈਨੂੰ ਹੈਗੀ? ਆਉਣਾ ਤੂੰ ਜਦੇ ਚੜ ਕੇ ਆ ਜਾਂਦਾ ਵੱਡਾ ਬਾਦਸ਼ਾਹ
ਓਏ ਆ ਦੇਖ ਉਰੇ ਹੀ ਖੜੀ ਉਰੇ ਹੀ ਖੜੀ
ਲੈ ਖੜੀਆਂ
ਲੈ ਖੜੇ ਆ ਲੈ ਕਰ ਲੈ ਲੈ ਪੂਰੀ ਬੈਠੇ ਆ
ਆ ਜਾ ਆ ਜਾ ਇਹ ਦਿਖਾ ਮੰਮੀ ਉਰੇ ਆ ਤੂੰ ਵੀਡੀਓ ਬੰਦ
ਮੈਂ ਤੈਨੂੰ ਦਿਖਾਉਣਾ ਮੈਨੂੰ ਇਹਨਾਂ ਨੂੰ ਇਹਨਾਂ ਨੂੰ ਦਊ ਮੈਂ ਪ੍ਰੂਫ ਇਹਨਾਂ ਨੂੰ ਦਊ।
ਉਹ ਅਸੀਂ ਦਿਖਾਉਣਾ ਕਦ ਕਿ ਤੈਨੂੰ ਅਗਲਾ ਦਿਖਾਉਂਦਾ ਹੈ?
ਲਿਆ
ਚਗਲਾਂ ਨੂੰ।
ਅਗਲਾ ਸਾਰਾ ਕੁਝ
ਲਿਆ ਜੀ
ਮੈਨੂੰ ਪਾਣੀ ਦੇ ਦੇ ਉੱਥੋਂ ਮੈਨੂੰ ਕੱਪ 'ਚ ਪਾਣੀ
ਰੱਖ ਗਿਆ ਅਗਲਾ ਦਿਖਾਉਂਦਾ ਕਦ
ਓਏ ਇਹਦਾ ਹੈ ਹੀ ਸਾਲੇ ਥੱਲੇ
ਦੇ
ਜਿਹਨੇ ਬੰਦੇ ਨੇ ਸ਼ੇਅਰ ਕਰੀ ਨਾ ਵੀਡੀਓ ਔਰ ਬੰਦੇ ਨੂੰ ਲੈ ਕੇ ਆਓ ਸਾਡੇ ਮੂੰਹ ਤੇ
ਕਰੇ ਨਾ ਕਰੇ ਤੈਂ ਕੀ ਲੈਣਾ
ਕੁੱਲ ਦੁਨੀਆ ਦੇਖਦੀ ਆ ਕੁੱਲ ਦੁਨੀਆ ਜਦ ਤੁਸੀਂ ਕਹਿੰਦੇ ਹੋ ਫਿਰ ਤੁਸੀਂ ਨੌ ਕਿਉਂ ਲੈਂਦੇ ਹੋ?
ਫੇ ਦੇਖੀ ਜਾਵੇ ਦੁਨੀਆ। ਹੈ ਕਿਹਦਾ ਨਾਮ ਲਿੱਤਾ ਕਿਹਦਾ ਨਾਮ ਲਿੱਤਾ ਐਂ ਦੱਸ ਮੈਨੂੰ
ਕਿਹਦਾ ਨਾਮ ਲਿਆ ਪ੍ਰੂਫ ਦੇ। ਪ੍ਰੂਫ ਦੇ ਮੈਨੂੰ।
ਜਿੱਦਣ ਤੁਸੀਂ ਮਾਮਾ ਨਾਲ ਲੜਦੇ ਸੀ ਉਦਣ ਵੀ ਕਹਿੰਦੇ ਸੀ ਵੀ ਕੀ ਗੱਲ ਕੈਮਰੇ ਲੱਗੇ ਨੇ ਤੈਨੂੰ ਭੇਜਿਆ ਸਾਡੇ ਮਗਰ।
ਹਾਏ ਹਾਏ ਨੀ ਮੈਂ ਮਰ ਜਾ ਇੱਕ ਮਿੰਟ।
ਕੈਮਰੇ ਬੰਦਿਆਂ ਨੂੰ ਵੀ ਕੈਮਰੇ ਕਿਹਾ ਜਾਂਦਾ ਬੰਦੇ ਮਗਰ ਵੀ ਜਾਂਦੇ ਨੇ ਪਿੱਛੇ ਵੀ ਕਰਦੇ ਨੇ
ਇੱਕ ਲੜਾਈ ਛੱਡ। ਰਣਜੀਤ ਇੱਕ ਮਿੰਟ ਮੈਨੂੰ ਪਰ
ਉਹ ਤੁਸੀਂ ਤਮੀਜ਼
ਹੈ
ਪਾਣੀ ਦੇ ਦੇ ਮੇਰਾ ਮੂੰਹ ਸੁੱਕ ਗਿਆ ਮੈਨੂੰ ਪਾਣੀ ਦੇ ਇੱਕ ਮਿੰਟ।
ਓਏ ਆ ਜਾ ਓਏ ਤਾਂ ਪਾਗਲ ਨੇ ਓਏ
ਇੱਕ ਮਿੰਟ ਮੇਰਾ ਜਮਾ ਹੀ ਮੂੰਹ ਸੁੱਕ ਗਿਆ। ਚੱਲ ਲੜਾਈ ਛੱਡ ਇੱਕ ਮਿੰਟ ਬੰਦਿਆਂ ਵਾਂਗੂ ਗੱਲ ਸੁਣ।
ਤੂੰ ਮੈਂ ਕਿਹੜਾ ਗੰਚਰ ਆ?
ਨਾ ਇਹਨਾਂ ਇਹ ਇਹ- ਇਹਨਾਂ ਦੇ ਹੱਥ ਲੱਗੇ ਨੇ।
ਤੂੰ ਆਪਦੀ ਗਾ- ਅ-
ਮੈਨੂੰ ਦੱਸੀ ਮਾੜਾ ਜਿਹਾ ਇਹਨਾਂ ਦੇ ਹੱਥ ਨੇ।
ਤੂੰ ਪਹਿਲਾਂ ਤਮੀਜ਼ ਨਾਲ ਗੱਲ ਕਰ ਫੋਨ ਥੱਲੇ ਰੱਖ ਮੇਰਾ ਥੱਲੇ ਆ ਨਾ।
ਇੱਕਣੇ ਚੱਲੂਗਾ ਮੇਰਾ ਤਾਂ
ਆ ਬੰਦ ਕਰੋ
ਲੈ ਕਰ ਪਹਿਲਾਂ ਉਹ
ਇੱਕਣੇ ਚੱਲੂ ਮੈਂ
ਬੰਦ ਬੰਦ ਕਰੋ ਤੁਸੀਂ ਬੰਦ ਕਰੋ।
ਉਹ ਉਹ ਥੱਲੇ ਕਰ ਉਹਨੂੰ ਪਹਿਲਾਂ
ਮੈਂ ਬੰਦ
ਫੇਰ
ਤੂੰ ਵੀ ਕਰ
ਜੋ
ਉਹ ਚੱਲਦਾ ਉਹ
ਇਹ ਮੇਰੇ ਵੱਲ ਕਰ।
ਉਹ ਵੀ ਕਰ ਓਏ
ਚੱਲਦਾ।
ਬੰਦ ਕਰ
ਉਹਨੂੰ ਵੀ ਕਰਾ
ਬੰਦ ਕਰੋ।
ਬੰਦ ਕਰ ਦੇ।
ਲੈ ਕਰ ਲਿਆ
ਮੈਂ ਕਰ ਲਿਆ
ਬੰਦ ਕਰ ਬਾਜ ਬਾਜ ਬੰਦ ਕਰ ਦੇ।
ਜਿਹੜੇ ਬੰਦੇ ਨੇ ਵੀਡੀਓ ਸ਼ੇਅਰ ਕਰਾਈ ਆ ਉਹ ਬੰਦਾ ਮੂੰਹ ਤੇ ਲੈ ਕੇ ਆ। ਤੁਹਾਡੇ ਬਾਰੇ ਇੱਕ ਲਫ਼ਜ਼ ਵੀ ਬੋਲਿਆ ਹੋਵੇ।
ਰੋਡੇ ਤਮੀਜ਼ ਕਰ ਲੋ
ਜਿਹੜਾ ਕੰਮ ਬੰਦਾ ਕਰਦਾ
ਤੂੰ ਕਰ ਲੈ ਉਹ
ਰੋਡੇ ਤਮੀਜ਼
ਆ ਮੈਂ ਤੂੜੀ ਚੱਕਦਾ ਮੈਂ ਤੂੜੀ ਬਾਰੇ ਕਹੂੰ ਵੀ ਮੈਂ ਤੂੜੀ ਚੱਕਦਾ।
ਤਾਂ ਅੰਦਰ ਕੰਮ ਕਰਦਾ ਸੀ।
ਉਹ ਚੱਕਦੇ ਹੋ।
ਜੋ ਕੰਮ ਬੰਦੇ ਨੇ ਕਰਿਆ ਹੁੰਦਾ ਉਹ ਦੱਸੂ ਲਾਈਫ ਚ।
ਜਦੋਂ ਤੁਸੀਂ ਕਹਿੰਦੇ ਹੋ ਵੀ ਅਸੀਂ ਅਣਖੇ ਵਾਲੇ ਆ ਇਹ ਤਾਂ
ਫੇਰ?
ਆ ਫੜਾ ਆ ਫੜਾ ਦੇ ਮੈਂ ਬਣਾਉਣਾ ਇਹ ਤਾਂ ਅੱਜ ਤਾਂ
ਚਮਚੇ ਨੇ ਗੋਲੀਆਂ ਨੇ ਕੀ ਗੱਲ ਅਸੀਂ ਵੀ ਕਾਹਦੇ ਚਮਚੇ
ਮੈਂ ਵੀ ਬਣਾਉਣ ਲੱਗ ਕਰ ਲਾ ਤੂੰ ਵੀ ਉਹਦੇ ਨਾਲ
ਪਊਗੀ
ਹਾਂ ਤੂੰ ਲੈ ਵਿੱਚ ਲੈ।
ਨਾ ਚਮਚੇ ਕੋਲੀਆਂ ਹਜ਼ਾਰ ਬੰਦਾ ਸਾਨੂੰ ਦੇਖਦਾ।
ਉਹ- ਉਹ
ਤੈਨੂੰ ਕਿਹਾ।
ਜੇ ਮੈਂ ਕੱਢ ਦੇ
ਬਾਬੇ ਜੇ ਤਾਂ ਸ਼ੇਅਰ ਕੀਤੀ ਹੋਵੇ ਤਾਂ।
ਤੈਨੂੰ ਕਿਹਾ।
ਤੂੰ ਅਹ, ਚ- ਚੱਜ ਨਾਲ ਬੋਲਿਆ ਕਰ।
ਫੇਰ
ਮੈਂ ਨਹੀਂ ਬੋਲਣਾ।
ਉਹਨੂੰ ਵੀ ਸਿਖਾ ਲੈ ਤੂੰ ਚੱਜ ਨਾਲ ਬੋਲ ਪਹਿਲਾਂ ਤੂੰ ਜ਼ਿਆਦਾ ਬੋਲਦੀ ਆ
ਮੈਂ ਨਹੀਂ ਬੋਲਣਾ ਤੁਹਾਡਾ ਮੁੰਡਾ ਬੋਲ ਕੇ ਗਿਆ।
ਜੇ ਇਹ ਰਿਪੋਰਟ
ਇਹ ਕਲਨ ਕਲਨ ਉਦਣ ਕਿਹਨੇ ਬੋਲਿਆ ਕਿਹਨੇ ਬੋਲਿਆ?
ਮੈਂ ਤਾਂ
ਕਿਹਨੂੰ?
ਉਹਨੇ ਉਹ ਜਿਹੜਾ ਅੰਦਰ ਵੜ ਗਿਆ ਮੈਂ ਤਾਂ ਇੱਥੇ ਖੜ ਕੇ ਵੀ ਮੂਤੂ ਸਵੇਰੇ ਉੱਠ ਕੇ ਮੈਂ ਤਾਂ ਇੱਥੇ ਖੜ ਕੇ ਵੀ ਮੂਤੂ।
ਤੂੰ ਬੋਲਦਾ ਕਿਹਨੂੰ ਆ? ਨਾ ਤੂੰ ਬੋਲਦਾ ਕਿਹਨੂੰ ਆ?
ਕੀ ਬੋਲਦਾ ਕਿਹਨੂੰ ਕੀ ਯਾਦ ਆ ਤੇ ਵੀਡੀਓ ਬਣਦੀ।
ਬੋਲਦਾ ਕਿਹਨੂੰ ਬਣਾਈ ਚੱਲ ਲੈ।
ਬਣਾ ਲਓ ਬਣਾ ਲੈ ਲੈ ਚੰਗੀ ਤਰ੍ਹਾਂ ਦਿਖਾ ਲਾ
ਕੁੱਤੇ ਨੂੰ ਨਾ। ਓਏ
ਤੂੰ ਮੇਰੇ ਮੁੰਡੇ ਦਾ ਹੱਥ ਕਰੀ ਫੜਦੀ ਆ ਜਾ ਤੂੰ ਮਾਰਦੀ ਕਿਵੇਂ ਆ
ਜਾ ਤੂੰ
ਆ ਤੂੰ ਅੰਦਰ ਜਾ ਜਿਹਨੂੰ ਲੈ ਕੇ ਆਉਣਾ ਹੁਣ ਲੈ ਕੇ ਆ ਸਰਪੰਚਣੀ ਨੂੰ ਫੋਨ ਕਰੋ ਸਰਪੰਚ
ਹੈਂ ਤੂੰ ਅੰਦਰ ਬਹਿ ਜਾ ਜਾ ਲੈ ਕੇ ਹੀ ਆ ਕੇ ਗੱਲ ਕਰ ਲੋ।
ਓਏ ਸਾਲੇ ਕਣਕ ਵੱਢੀ ਗਈ ਹੁਣ ਚੜ ਚੜ ਆਉਂਦੇ ਨੇ
ਆ ਪੁਲਿਸ ਵਾਲਿਆਂ ਨੂੰ ਫੋਨ ਕਰ ਫੇਰ
ਕਰ ਵੀ ਦਿੱਤਾ ਮੈਂ ਤਾਂ
ਉਹ ਤੇਰੀ ਨਹੀਂ ਪਾਲੀ ਗੱਲਾਂ ਮਰੀਆਂ ਤੇਰੀ ਨੀ ਪਾਲੀ ਆਪ ਲਾਮ ਨਾ ਕਰਦੇ ਲੈ
ਤੇਰਾ ਕੀ ਲੈ ਲਿਆ
ਚੜ ਕੇ ਆਇਓ ਚੜ ਕੇ ਆਇਓ
ਲੈ ਚੜ ਕੇ ਬੋਲਦੇ ਤੁਸੀਂ ਆਪ ਹੋ ਪਹਿਲਾਂ।
ਤੇਰਾ ਕੀ ਪਾ ਲਿਆ
ਚੱਲ
ਉਹ ਕੁਛ ਕਿਹਾ ਹੈ ਨਹੀਂ ਯਾਰ ਉਹੀ ਕਹਿ
ਹਟ ਜਾ ਹਟ ਜਾ
ਵੀਡੀਓ ਪਾਉਂਦੀ
ਜਿਹੜਾ ਬੰਦਾ ਕੰਮ
ਵੀਰੇ ਮੇਰੀ ਗੱਲ ਸੁਣ ਕੋਈ ਬੰਦਾ ਸ਼ੇਅਰ ਨਹੀਂ ਕਰਦਾ ਹੁੰਦਾ ਮੈਂ ਕੰਟਰੋਲ 'ਚ ਰਹਿਣਾ 24 ਵੀਡੀਓ ਯਾਰ ਮੇਰਾ ਫੋਨ ਕਿਉਂ ਖਰਾਬ ਕਰਨਾ
ਕਾਨੂੰਨ ਹਟ ਜਾ ਆ ਜਾ ਆ ਜਾ ਹਾਂ ਆ ਜਾ ਆ ਜਾ
ਮੈਂ
ਬੰਦ ਕਰ।